ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ। ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਲੱਖ ਤੋਂ ਜ਼ਿਆਦਾ ਵਿਊਜ਼ ਆ ਗਏ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇਸੇ ਲਈ ਆਪਾਂ ਹੁਣ ਦੁਬਾਰਾ ਨਵੀਂ ਵੀਡੀਓ ਲੈ ਕੇ ਆਏ ਹਾਂ। ਹੁਣ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
तो आओ यार, शुरू करते हैं।
ਟਿੱਕਾ ਪਿਆ ਮੱਥੇ ਦੇ ਵਿਚਾਲੇ ਸੋਹਣਿਆ, ਚਿੱਟੇ ਚਿੱਟੇ ਦਿਨ ਚੜ੍ਹੇ ਬਾਹਾਂ ਵਰਗੇ, ਖਾਲੀ ਹੱਥ ਜਾਵਾਂ ਸੁੰਨੇ ਰਾਹਾਂ ਵਰਗੇ।
ਓਏ ਕਿਹਨੂੰ ਦੇਖ ਲਓ, ਜੇ ਇਹਨੂੰ ਗਲਤ ਬੋਲੀਏ ਫਿਰ ਲੋਕੀ ਕਹਿੰਦੇ ਆ ਗਲਤ ਕਿਉਂ ਬੋਲਦੇ ਹੋ। ਓ ਯਾਰ, ਇਹਨੂੰ ਪਤਾ ਜੇ ਪਾਰਲਰ ਜਾਊਂਗੀ ਤਾਂ ਲੋਕੀ ਮੈਨੂੰ ਗਾਲਾਂ ਕੱਢਣਗੇ, ਇਹ ਫਿਰ ਵੀ ਨਹੀਂ ਹਟਦੀ, ਦੂਜੇ ਦਿਨ ਉਹ ਪਾਰਲਰ ਤੁਰੀ ਰਹਿੰਦੀ ਆ। ਉੱਤੋਂ ਪਾਰਲਰ ਵਾਲੇ ਵੀ ਸਾਲੇ ਇੰਨੇ ਬੇਸ਼ਰਮ ਆ ਨਾ, ਉਹ ਵਿਚਾਰੀ ਦੇ ਮੂੰਹ ਤੇ ਚਿੱਟਾ ਰੰਗ ਮਾਰਤਾ। ਉਹ ਸਾਲੇ ਬਾਹਾਂ ਤੇ ਮਾਰ ਦਿੰਦੇ, ਬਾਹਾਂ ਤੋਂ ਉਹਨੂੰ ਅਫਰੀਕਨ ਬਣਾ ਰੱਖਿਆ ਤੇ ਮੂੰਹ ਤੋਂ ਅਮਰੀਕਨ। ਉਹ ਯਾਰ, ਜੇ ਨਾ ਮੈਂ ਕੁਝ ਗਲਤ ਬੋਲਾਂ ਨਾ ਤਾਂ ਲੋਕੀ ਕਹਿੰਦੇ ਤੁਸੀਂ ਗਲਤ ਕਿਉਂ ਬੋਲਦੇ ਹੋ। ਆਹ ਵੇਖੋ, ਆਹ ਫੋਟੋ 'ਚ ਦੇਖੋ, ਪਿੱਛੋਂ ਐਵੇਂ ਲੱਗਦਾ ਪਿਆ ਜਿਵੇਂ ਇਹਨੂੰ ਭੂਤ ਨੇ ਜੱਫੀ ਪਾ ਰੱਖੀ ਹੁੰਦੀ ਹੈ। ਉਹ ਯਾਰ ਨਾ, ਮੈਂ ਹੁਣ ਕੁਝ ਬੋਲਣਾ ਹੀ ਨਹੀਂ ਚਾਹੁੰਦਾ। ਆ ਮੈਂ ਤੁਹਾਨੂੰ ਕਮੈਂਟ ਪੜ੍ਹ ਕੇ ਸੁਣਾ ਦਿੰਦਾ। ਸਾਰੇ ਕੰਮ ਦੀ ਭੈਣ ਕੱਢਤੀ, ਹੱਥਾਂ ਤੇ ਵੀ ਕੋਈ ਪੇਂਟ ਮਾਰ ਦਵੋ, ਮੂੰਹ ਅਮਰੀਕਨ, ਬਾਹਾਂ ਅਫਰੀਕਨ।
ਹੈਲੋ ਗਾਇਸ, ਅੱਜ ਅਸੀਂ ਖਾਣ ਲੱਗੇ ਹਾਂ ਪੂੜੀਆਂ, ਜੋ ਕਿ ਤੁਸੀਂ ਕਦੇ ਖਾਧੀਆਂ ਹੋਣੀਆਂ। ਆ ਰਿਹਾ ਅਚਾਰ, ਆ ਕੀ ਤੁਸੀਂ ਪੇਠਾ।
ਦੇਖ ਲਓ, ਅਖੇ ਪੂੜੀਆਂ ਤੁਸੀਂ ਕਦੇ ਖਾਧੀਆਂ ਹੀ ਨਹੀਂ ਹੋਣੀਆਂ। ਉਹ ਯਾਰ, ਕਿਹੋ ਜਿਹੀ ਆ ਯਾਰ ਇਹ। ਉਹ ਯਾਰ ਚੱਲ ਮੰਨਿਆ ਰੰਗ ਰੂਪ ਤਾਂ ਰੱਬ ਦੀ ਦੇਣ ਆ, ਦੁਨੀਆ ਤੇ ਪੰਜ ਸੱਤ ਹੀ ਆ। ਉਹ ਇਹਦੀ ਤਾਂ ਆਵਾਜ਼ ਵੀ ਫਟੇ ਸਪੀਕਰ ਵਰਗੀ ਆ। ਉਹ ਯਾਰ ਸੱਚੀ ਯਾਰ, ਲੋਕਾਂ ਨੇ ਐਵੇਂ ਇਹਨਾਂ ਨੂੰ ਸਿਰੇ ਚੜ੍ਹਾ ਰੱਖਿਆ। ਉਹ ਇਹ ਪੰਜ ਸੱਤ ਹੈਗੇ ਕਾਲੇ ਪੀਲੇ ਜੇ, ਉਹ ਸਾਲਿਆਂ ਨੇ ਤਾਂ ਸੱਚੀ ਜੀਣਾ ਦੁੱਭਰ ਕਰ ਰੱਖਿਆ। ਸਾਰਾ ਦਿਨ ਬਸ ਇਹਨਾਂ ਦੀਆਂ ਵੀਡੀਓ ਸਾਹਮਣੇ ਆਈ ਜਾਂਦੀਆਂ।
कौन है ये लोग? कहां से आते हैं ये?
ਏ ਬਾਬਾ ਨੀਵਿਆਂ ਰੁੱਖਾਂ ਨੂੰ ਫਲ ਲਾਵੇ, ਓ ਅੱਧਾ ਪਿੰਡ ਸੁੱਖਾਂ ਸੁੱਖ ਦਾ, ਮੁੰਡਾ ਤਰਨਾ ਤਰੱਕੀ ਕਿਤੇ ਜਾਵੇ।
ਆਹ ਦੇਖ ਲਓ ਮਹਾਨ ਹਸਤੀ, ਉਹ ਸਾਰੇ ਲੋਕਾਂ ਦੇ ਪੈਸੇ ਖਾ ਕੇ ਕਿਵੇਂ ਸਾਰੇ ਭੈਣ ਭਰਾਵਾਂ ਨੇ ਹਾਥੀ ਵਰਗੀਆਂ ਸਿਹਤਾਂ ਬਣਾ ਰੱਖੀਆਂ। ਜਿਨ੍ਹਾਂ ਨੇ ਕੀਤੇ ਆ ਮੇਰੇ ਵਰਗਿਆਂ ਨੇ ਪੈਸੇ ਸੈਂਡ, ਤੇ ਉਹਨਾਂ ਦੀਆਂ ਸ਼ਕਲਾਂ ਕੰਗਾਰੂ ਵਰਗੀਆਂ ਹੋਈਆਂ ਪਈਆਂ।
ਮੇਰੇ ਨਾਲੋਂ ਚੰਗੀਆਂ ਬੇਗਾਨੀਆਂ ਤਾਂ ਆਜਾ ਬਹਿ ਕੇ ਕਰ ਲੈਨੇ ਆਂ ਨਿਬੇੜੇ।
4 ਦਿਨ ਹਲੇ ਵਿਆਹ ਨੂੰ ਹੋਏ ਆ ਤੇ ਇਹ ਨਿਬੇੜੇ ਕਰਨ ਨੂੰ ਫਿਰਦੀ ਆ ਹੁਣ। ਲੱਗਦਾ ਹੁਣ ਚੌਥੇ ਵਿਆਹ ਦੀ ਤਿਆਰੀ 'ਚ ਆ। ਉਹ ਇਹ ਤਾਂ ਹਲੇ ਕੁਛ ਵੀ ਨਹੀਂ, ਆਹ ਵੀਡੀਓ ਦੇਖੋ।
I don't care ਦੁਨੀਆ ਕੀ ਬੋਲਦੀ, ਮੈਂ ਤਾਂ ਦੇਣਾ ਏ ਜਵਾਬ ਮੇਰੀ ਮਾਂ ਨੂੰ। ਮੈਂ ਕਰਦਾ ਫਲਾਏ ਫਿਰਦਾ, ਫਲਾਈ ਫਿਰਦਾ, ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂਹ ਨੂੰ, ਮੈਂ ਕਰਦਾ ਫਲਾਏ ਫਿਰਦਾ।
ਦੇਖ ਲਓ, ਖਸਮ ਦੀ ਮੂੰਹ ਤੇ ਹੀ ਬੇਇੱਜ਼ਤੀ, ਅਖੇ ਕਈ ਮੂੰਹ ਚੱਕੀ ਫਿਰਦੇ ਨੇ ਤਾਂਹ ਨੂੰ। ਓਏ ਕੰਜਰਾ, ਡੁੱਬ ਕੇ ਮਰ ਜਾ ਤੂੰ, ਤੈਨੂੰ ਦੁਨੀਆ ਤੇ ਕੋਈ ਕੁੜੀ ਨਹੀਂ ਲੱਭੀ? ਆ ਕਿਵੇਂ ਦਰਿਆਈ ਘੋੜੇ ਪਿੱਛੇ ਤੂੰ ਪਾਗਲ ਹੋਇਆ ਫਿਰਦਾ। ਚੱਲ ਪੂਜਾ, ਬਾਕੀ ਗੱਲਾਂ ਛੱਡ ਤੇ ਸਹੀ ਸਹੀ ਦੱਸੀਂ ਹੁਣ, ਜਿਹੜਾ ਪੈਸਾ ਤੂੰ ਲੋਕਾਂ ਤੋਂ ਭੀਖ ਮੰਗ ਕੇ ਇਕੱਠਾ ਕੀਤਾ ਸੀ, ਉਹ ਪੈਸੇ ਦਾ ਤੂੰ ਲਿਆ ਕੀ ਸੀ?
नीयत में खोट साफ नजर आता है।
ਇਹ ਤੁਹਾਡਾ ਖਰਚਾ ਕਿੰਨਾ ਕੁ ਹੋ ਜਾਂਦਾ?
70-80 ਹਜ਼ਾਰ ਮਹੀਨੇ ਦਾ।
70-80 ਹਜ਼ਾਰ ਖਰਚਾ? ਉਹ ਮੇਰੇ ਸਾਲਿਆ, ਤੂੰ ਕਿਹੜਾ ਕੋਈ ਕੈਂਸਰ ਦਾ ਮਰੀਜ਼ ਹੈ, ਹੈਂ? ਉਹ ਯਾਰ, ਉਹੋ ਜਿਹਾ ਇੰਟਰਵਿਊ ਲੈਣ ਵਾਲਾ ਉਹ ਕੰਜਰਾ, ਇਹ ਕਿਹੜਾ ਕੋਈ ਪੰਜਾਬ ਲਈ ਗੋਲਡ ਮੈਡਲ ਜਿੱਤ ਕੇ ਲਿਆ ਜਿਹਨੂੰ ਸਾਹਮਣੇ ਬਹਾ ਕੇ ਤੂੰ ਇੰਟਰਵਿਊ ਲਈ ਜਾਂਦਾ? ਉਹ ਯਾਰ, ਸੱਚੀ ਪੰਜਾਬ 'ਚ ਨਾ ਆ ਟੈਂਪੂਆਂ ਨੇ ਸੱਚੀ ਬੁਰਾ ਹਾਲ ਕਰ ਰੱਖਿਆ। ਉਹ ਪਹਿਲਾਂ ਕਹਿੰਦੇ ਸੀ ਵੀ ਪੰਜਾਬ 'ਚ ਇੱਟ ਪੱਟੋ ਤੇ ਇੱਕ ਸਿੰਗਰ ਨਿਕਲਦਾ, ਤੇ ਹੁਣ ਸਾਲਾ ਇੱਟ ਪੱਟੋ ਥੱਲੇ ਤਿੰਨ ਚਾਰ ਟੈਂਪੂ ਬੈਠੇ ਹੁੰਦੇ ਆ।
बात तो सही है।
ਕੱਪੜੇ ਵੀ ਤੁਹਾਡੇ ਵਧੀਆ ਹੈ ਨਾ, ਚੱਕਵੇਂ ਤੋਂ ਚੱਕਵੇਂ ਪਾਏ ਹੁੰਦੇ ਆ, ਉਹ ਕਿੱਥੋਂ ਲੈਂਦੇ ਹੋ ਤੇ ਉਹ ਕਿੰਨੇ ਕੁ ਖਰਚਾ ਕੱਪੜਿਆਂ ਤੇ ਕਰ ਦਿੰਦੇ ਹੋ?
ਓਏ ਕੰਜਰਾ, ਕਿਉਂ ਪੰਪ ਦਈ ਇਹਨਾਂ ਨੂੰ? ਚੱਕਵੇਂ ਕੱਪੜੇ ਤਾਂ ਬਾਹਲੇ ਹੁੰਦੇ ਆ। ਆਹ ਦੇਖ ਲਓ ਮੇਰੇ ਸਾਲੇ ਟੈਂਪੂ ਦੇ ਕੱਪੜੇ।
ਕੁਝ ਲੋਕਲ ਸਟੋਰਸ ਨੇ ਹਨਾ, ਲੁਧਿਆਣੇ 'ਚ ਬਹੁਤ ਵਧੀਆ ਲੋਕਲ ਸਟੋਰਸ ਨੇ।
तौबा तौबा तौबा, थारा मूड खराब कर दिया।